ਤੇ ਟੀਕਾ ਇਹਦੇ ਭਰਾਏ ਨੂੰ 20 ਕੁ ਦਿਨ ਹੋਏ ਨੇ। ਤੇ ਪਰ ਦੇਵਾਂਗੇ ਅਗਲੇ ਨੂੰ ਖਾਲੀ ਕਰਕੇ।
ਠੀਕ ਆ, ਤਿੱਲ ਆ।
ਹਾਂ, ਤਿੱਲ ਆ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਜਗਜੀਤਪੁਰਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਚਾਰ ਗਾਵਾਂ ਵਿਕਾਊ ਆ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਨਾਮ ਲੀਲਾ ਸਿੰਘ ਜੀ, ਪਿੰਡ ਜਗਜੀਤਪੁਰਾ, ਜ਼ਿਲ੍ਹਾ ਬਰਨਾਲਾ ਜੀ।
ਹਾਂਜੀ ਵੀ ਵਹਿੜਾਂ ਦੱਸੋ ਅੱਜ ਆਪਣੇ ਕੋਲ ਕਿੰਨੀ ਆ?
ਹਾਂਜੀ, ਆਹ ਤਿੱਲ ਵਹਿੜ ਆ ਜੀ, ਇਹਦੇ ਥੱਲੇ ਹੈਗਾ ਦੁੱਧ 6 ਲੀਟਰ।
ਠੀਕ ਆ।
ਤੇ ਇਹਦਾ ਰੇਟ ਹੈਗਾ 17,000 ਰੁਪਿਆ। ਤੇ ਮਾਣ ਤਾਣ ਕਰ ਦਿਆਂਗੇ ਜੇ ਕੋਈ ਵੀ ਆਊਗਾ ਤਾਂ।
ਠੀਕ ਆ, ਕਿੰਨੀ ਦੇ ਦੋਗੇ ਸਹੀ ਮੰਨ ਕੇ ਚਲੋ?
ਸਹੀ ਆਪਾਂ ਇਹ ਦੇ ਦਾਂਗੇ 15,000।
ਸਹੀ 15 ਜੀ। ਕੀ ਗੱਲਬਾਤ ਹੈ ਦੁੱਧ ਦਾ?
ਦੁੱਧ ਇਹਦੇ ਥੱਲੇ ਹੈਗਾ 6 ਲੀਟਰ ਜੀ। ਤੇ ਟੀਕਾ ਇਹਦੇ ਭਰਾਏ ਨੂੰ 20 ਕੁ ਦਿਨ ਹੋਏ ਨੇ। ਤੇ ਪਰ ਦੇਵਾਂਗੇ ਅਗਲੇ ਨੂੰ ਖਾਲੀ ਕਰਕੇ।
ਠੀਕ ਆ, ਤਿੱਲ ਆ।
ਹਾਂ, ਤਿੱਲ ਆ।
ਤਿੱਲ, ਠੀਕ ਆ। ਲੋ ਜੀ, ਕੱਦ ਵੱਡ ਸੁੱਖ ਨਾਲ ਸੋਹਣਾ ਤੇ ਰੇਟ ਬਾਈ ਨੇ ਬਿਲਕੁਲ ਜਾਇਜ਼ ਮੰਗਿਆ। ਠੀਕ ਹੈ ਜੀ। ਹਾਂਜੀ, ਅਗਲੀ ਦਾ ਦੱਸੋ ਜੀ।
ਇਹਦੇ ਥੱਲੇ ਹੈਗਾ ਜੀ 7 ਲੀਟਰ ਦੁੱਧ।
ਹਾਂਜੀ।
ਇਹਦੇ ਹੈਗੇ 3.5 ਥਣ।
ਠੀਕ ਆ।
ਜਾਣੀ ਦੀ ਇੱਕ ਥਣ ਤੋਂ ਧਾਰਾਂ ਘੱਟ ਨੇ।
ਠੀਕ ਆ।
ਚੱਲਦੇ ਚਾਰੇ ਨੇ।
ਠੀਕ ਆ।
ਤੇ ਇਹਦੇ ਟੀਕਾ ਕੋਈ ਨਹੀਂ ਭਰਾਇਆ, ਦੇਵਾਂਗੇ ਖਾਲੀ ਕਰਕੇ। ਇਹਦਾ ਮੁੱਲ 18,000 ਰੁਪਿਆ।
ਠੀਕ ਆ।
ਦੇ ਦਾਂਗੇ ਆਪਾਂ 16,000।
16,000?
ਹਾਂ।
ਠੀਕ ਆ, ਚਾਹੇ ਦੋ ਡੰਗ ਚੋ ਲੇ ਜੀ ਅਗਲਾ।
ਹਾਂ, ਚਾਹੇ ਚਾਰ ਡੰਗ ਚੋਵੇ ਜੀ।
ਠੀਕ ਆ, ਇੱਕ ਥਣ ਘੱਟ ਇਹਦਾ ਵੀ।
ਹਾਂ ਜੀ।
ਠੀਕ ਆ, ਅਗਲੀ ਦਾ ਜੀ?
ਇਹ ਹੈਗੀ ਆ ਜੀ ਆਇਰ ਸ਼ਹਿਰ।
ਹਾਂਜੀ।
ਇਹਦੇ ਟੀਕਾ ਭਰਾਏ ਨੂੰ ਹੋ ਗਏ 25 ਕੁ ਦਿਨ।
ਹਾਂਜੀ।
ਪਰ ਦੇਵਾਂਗੇ ਅਗਲੇ ਨੂੰ ਖਾਲੀ ਕਰਕੇ, ਅਗਲੇ ਦੇ ਕਰਮਾਂ ਦੀ ਗੱਭਣ ਰਹਿ ਜੇ ਤਾਂ ਉਹ ਅਗਲੇ ਦੀ ਕਿਸਮਤ ਆ।
ਠੀਕ ਆ।
ਇਹਦਾ ਮੁੱਲ ਆ 16,000 ਰੁਪਿਆ, ਇਹ ਆਪਾਂ 15,000 ਰੁਪਏ ਦੀ ਦੇ ਦਿਆਂਗੇ।
ਠੀਕ ਆ, ਤੇ ਥਣ ਓਕੇ ਜੀ?
ਹਾਂ, ਤੇ ਥਣ ਇਹਦੇ ਓਕੇ ਆ, ਤਿੱਲ ਆ ਜੀ ਇੱਕ ਥਣ ਤੋਂ।
ਠੀਕ ਆ।
ਦੁੱਧ ਇਹਦੇ ਥੱਲੇ ਹੈਗਾ 5 ਲੀਟਰ।
ਤਿੰਨ ਸਹੀ ਆ।
ਹਾਂ।
ਲਓ ਮਾੜਾ ਫੇਸ ਦਿਖਾ ਦੀ ਦਾ, ਇਧਰ ਹੋ ਜਾ ਮਾੜਾ ਸਾਈਡ। ਲਓ ਜੀ, ਫੇਸ ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਕਰ ਦਿਓ ਜੀ ਸਾਈਡ ਤੇ। ਹਾਂਜੀ ਵੀ 4 ਨੰਬਰ ਦੱਸੋ ਜੀ।
ਇਹਦੇ ਥੱਲੇ ਹੈਗਾ 4 ਲੀਟਰ ਦੁੱਧ।
ਹਾਂਜੀ।
ਚਾਰੇ ਥਣ ਚੱਲਦੇ ਆ ਇਹਦੇ।
ਠੀਕ ਆ।
ਟੀਕਾ ਕੋਈ ਨਹੀਂ ਭਰਾਇਆ, ਖਾਲੀ ਆ।
ਹਾਂਜੀ।
ਤੇ ਇਹ ਆਪਾਂ ਦੇ ਦਿਆਂਗੇ 12,000 ਰੁਪਏ ਦੀ।
ਇਹ 12,000?
ਹਾਂ ਜੀ।
ਲੋ ਭਰਾ, ਇਧਰ ਹੋ ਸਾਈਡ ਤੋਂ ਮਾੜਾ ਜਿਹਾ ਦੇਖੋ, ਫੇਸ ਇਹਦਾ ਵੀ ਚੈੱਕ ਕਰ ਸਕਦੇ ਹੋ। ਤੋਰਾ ਤੋਰਾ ਓਕਾ ਜੀ ਸਾਰਾ ਇਹਨਾਂ ਦਾ?
ਓਕੇ ਆ ਜੀ।
ਲਓ ਤੋਰੇ ਤੋਰੇ ਜਮਾ ਓਕੇ ਆ। ਠੀਕ ਆ ਜੀ, ਚਾਰ ਗਾਵਾਂ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਜਗਜੀਤਪੁਰਾ। ਠੀਕ ਹੈ ਜੀ, ਘੱਟ ਖਰਚ, ਘੱਟ ਪੈਸੇ, ਪਰ ਸਾਈਡ ਤੋਂ ਜੀ ਮਾੜਾ ਜਿਹਾ। ਜਿਸ ਕਿਸੇ ਨੂੰ ਬਾਈ ਨੂੰ ਜ਼ਰੂਰਤ ਆ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਬਾਈ ਦਾ ਨੰਬਰ ਦਿਖਾਂਗੇ ਉੱਪਰਲੀ ਸਾਈਡ ਸਕਰੀਨ ਤੇ ਟਾਈਟਲ ਵਿੱਚ। ਠੀਕ ਹੈ ਜੀ, ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.